DELHI CRIME NEWS ਦੇਖ ਰਹੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ। ਤੋਂ ਮੈਂ ਤੁਹਾਡਾ ਆਪਣਾ ਬਿੰਦਰ ਸੇਲੇਵਾਲਾ। ਸੋ ਅੱਜ ਅਸੀਂ ਪਹੁੰਚੇ ਹਾਂ ਜੀ ਸਾਡੇ ਨਜ਼ਦੀਕ ਪਿੰਡ ਲੱਧੂ ਵਾਲਾ ਉਤਾੜ, ਜ਼ਿਲ੍ਹਾ ਫਾਜ਼ਿਲਕਾ ਦਾ, ਬਲਾਕ ਜਲਾਲਾਬਾਦ ਦਾ ਜਿਹੜਾ ਲਾਸਟ ਵਾਲਾ ਪਿੰਡ ਹੈ। ਇਸ ਤੋਂ ਅੱਗੇ ਜਿਹੜੀ ਸ੍ਰੀ ਮੁਕਤਸਰ ਸਾਹਿਬ ਦੀ ਹੱਦ ਸ਼ੁਰੂ ਹੋ ਜਾਂਦੀ ਹੈ। ਸੋ ਪਹੁੰਚੇ ਹਾਂ ਜੀ ਇਸ ਸਥਾਨ, ਅਸੀਂ ਗੱਲ ਕਰਦੇ ਹਾਂ baba ਗੋਕਲ peer ਜੀ ਗਿਰ ਜੀ, ਜਿੱਥੇ ਕਿ ਹਰ ਸਾਲ ਦੀ ਤਰ੍ਹਾਂ ਬੜੇ ਹੀ ਚਿਰਾਂ ਤੋਂ ਬਹੁਤ ਭਾਰੀ ਉਤਸ਼ਾਹ ਨਾਲ ਜਿਹੜਾ ਮੇਲਾ ਸੰਗਤਾਂ ਵੱਲੋਂ ਮਨਾਇਆ ਜਾਂਦਾ ਹੈ ਗੋਕਲ ਗਿਰ ਜੀ ਦੀ ਯਾਦ ਵਿੱਚ 10 ਹਾੜ ਨੂੰ, ਹਰ ਸਾਲ 10 ਹਾੜ ਨੂੰ ਹੀ ਮੇਲਾ ਮਨਾਇਆ ਜਾਂਦਾ ਹੈ। ਤੇ ਇਸੇ ਤਰ੍ਹਾਂ ਤੁਹਾਨੂੰ ਕਰਾਉਣੇ ਆ ਦਰਸ਼ਨ। ਤੁਸੀਂ ਦੇਖ ਹੀ ਰਹੇ ਹੋ ਸੰਗਤ ਕਿਸ ਤਰ੍ਹਾਂ ਦਰਬਾਰ ਤੇ ਆ ਕੇ ਨਤਮਸਤਕ ਹੁੰਦੀ ਹੈ। ਤੇ ਜੁੜੇ ਰਹਿਣਾ ਸਾਡੇ ਨਾਲ, ਇਸੇ ਤਰ੍ਹਾਂ ਤੁਹਾਨੂੰ ਲਾਈਵ ਜਿਹੜਾ baba ਜੀ ਦੇ ਸਥਾਨ ਦੇ ਵੀ ਦਰਸ਼ਨ ਕਰਾਉਣੇ ਆ। ਆ ਜਾ। ਹਾਂ।
ਆਇਆ ਚੱਲੀਏ ਫਿਰ, ਚੱਲਦੇ ਹਾਂ।
ਆ ਜਾ। ਅੱਗੇ ਆ ਜਾ, ਅੱਗੇ ਆ ਜਾ। ਇਹ ਹੈ ਜੀ ਉਹ baba ਗੋਕਲ ਗਿਰ ਜੀ ਦੀ ਜਗ੍ਹਾ, ਜਿੱਥੇ ਕਿ ਦੂਰੋਂ ਦੂਰੋਂ ਸੰਗਤਾਂ ਆ ਕੇ ਨਤਮਸਤਕ ਹੁੰਦੀਆਂ ਤੇ ਹਰ ਮਨੋਕਾਮਨਾ, ਹਰ ਸ਼ਖਸ ਦੀ, ਹਰ ਸੰਗਤ ਦੀ ਜਿਹੜੀ ਮਨੋਕਾਮਨਾ ਪੂਰੀ ਹੁੰਦੀ ਹੈ। ਤੇ ਤੁਹਾਨੂੰ ਨਾਲ ਨਾਲ ਜਿਹੜਾ baba ਜੀ ਦੇ ਬਾਜ਼ਾਰ ਲੱਗਿਆ ਹੋਇਆ, ਜਿੱਥੇ ਕਿ ਸੰਗਤਾਂ ਬੱਚੇ ਖਿਡੌਣੇ ਖਰੀਦ ਰਹੇ ਨੇ, ਜਿਹੜਾ ਕਿ ਮਨਿਆਰੀ ਦਾ ਬਾਜ਼ਾਰ ਲੱਗਿਆ ਹੋਇਆ, ਉਹਦੇ ਵੀ ਦਰਸ਼ਨ ਕਰਵਾਉਣੇ ਆ। ਤੇ ਸੰਗਤ ਤੁਸੀਂ ਲੰਗਰ ਛਕਦੀ ਵੇਖ ਲਈ ਹੈ। ਤੇ ਆਓ ਤੁਹਾਨੂੰ ਇਸੇ ਤਰ੍ਹਾਂ ਜੁੜੇ ਰਹਿਣਾ ਸਾਡੇ ਨਾਲ, ਸਾਰੇ ਮੇਲੇ ਤੇ ਝਾਤ ਮਰਾਉਣੇ ਆ।
ਆਹ ਕਹਿੰਦੇ ਮੇਰੇ ਵੀਰੋ ਛਰੀ ਵਾਲਿਆ ਗੋਰਾ ਪੁੱਜਿਆ ਤੇ ਨਾਲ ਕਹਿੰਦੇ ਬਾਪੂ ਪੂਰਨ ਸਿੰਘ ਵੀ ਪੁੱਜੇ ਹੋਏ ਆ। ਬੜਾ ਮਾਣ ਹੈ, ਬੜੀ ਕਹਿੰਦੇ ਮੇਰੇ ਵੀਰੋ ਬੂਟੇ ਲਾਏ ਆ। ਆਹ ਕਹਿੰਦੇ ਕਬੱਡੀ ਦੇ ਵਿੱਚ ਕਹਿੰਦੇ ਚੋਟੀ ਚੋਟੀ ਦੇ ਮੱਲ ਦਿੱਤੇ ਆ, ਪਰ ਸਾਹਮਣੇ ਵੇਖੀਏ ਟੱਕਰ ਵੀ ਸਿਰੇ ਦੀ ਹੈ, ਪਰ ਬਾਪੂ ਪੂਰਨ ਨੇ ਕਹਿੰਦੇ ਫੈਸਲੇ ਕਰਤੇ ਹੈ ਵੀ ਕਹਿੰਦੇ ਮੇਰੇ ਵੀਰੋ ਜਿਹੜਾ ਪੁਆਇੰਟ ਹੈ ਉਹ ਰੇਡਰ ਦਾ ਹੈ। ਲਓ ਸਾਹਮਣੇ ਦੇਖੀਏ ਮਾਨਵ, ਲਓ ਸਾਹਮਣੇ ਦੇਖੀਏ ਸਾਡੇ ਕਹਿੰਦੇ, ਆਹ ਕਹਿੰਦੇ ਦਿੱਲੀ ਵਾਲੇ, DELHI CRIME NEWS ਵਾਲਿਆਂ ਦੇ ਅੱਜ ਪੱਤਰਕਾਰ ਪੁੱਜਿਆ। ਆਹ ਕਹਿੰਦੇ ਕਿਸੇ ਗੱਲ ਨਾਲ ਪੁੱਜਿਆ। ਆਹ ਕਹਿੰਦੇ ਰਮਿੰਦਰ ਸਿੰਘ ਨੇ, ਆਹ ਕਹਿੰਦੇ ਫੌਜੀ ਦਾ ਪੁੱਤਰ ਹੈ ਕਹਿੰਦੇ, ਆਹ ਦਾਦਾ ਵੀ ਕਹਿੰਦੇ ਫੌਜ ਦੇ ਵਿੱਚ ਰਿਹਾ, ਬਾਪ ਵੀ ਫੌਜ ਦੇ ਵਿੱਚ ਰਿਹਾ ਤੇ ਕਹਿੰਦੇ ਚਾਚਾ ਵੀ ਫੌਜ ਦੇ ਵਿੱਚ ਹੈ ਤੇ ਕਹਿੰਦੇ ਮੇਰੇ ਵੀਰ ਪੁੱਤ ਕਬੱਡੀ ਖੇਡਦਾ ਹੈ। ਲਓ ਸਾਹਮਣੇ ਦੇਖੀਏ ਕਹਿੰਦੇ ਚੋਟੀ ਦਾ ਮੁਕਾਬਲਾ। ਲਓ ਸਾਹਮਣੇ ਦੇਖੀਏ। ਲਓ ਸਾਹਮਣੇ ਦੇਖੀਏ ਮੇਰੇ ਵੀਰੋ, ਕਹਿੰਦੇ ਕਬੱਡੀ ਪਾਉਣ ਦੇ ਲਈ ਗੱਭਰੂ ਵਧਿਆ ਹੋਇਆ। ਕਿਆ ਬਾਤ ਹੈ! ਉਧਰਲੇ ਪਾਸੇ ਦੇਖੀਏ, ਆਹ ਕਹਿੰਦੇ ਮੇਰੇ ਵੀਰੋ ਸੋਹਣੇ ਵਾਲੀਆ, ਆਹ ਸੋਹਣੇ ਵਾਲੀਆ, ਕਰਾਉਂਦਾ ਬੱਲੇ ਬੱਲੇ, ਆਹ ਕਰਾਉਂਦਾ ਬਹਿ ਜਾ, ਬਹਿ ਜਾ, ਪਰ ਸਾਹਮਣੇ ਆਹ ਲੱਗਿਆ ਹੋਇਆ ਜ਼ੋਰ, ਟੱਕਰ, ਟੱਕਰ, ਟੱਕਰ। ਕਿਆ ਬਾਤ ਹੈ! ਆਹ ਕਹਿੰਦੇ ਜਾਫੀਆਂ ਨੇ ਜੱਫਾ ਲਾ ਕੇ ਆਹ ਦਿਲ ਖੁਸ਼ ਕਰਤਾ। ਆਹ ਕਹਿੰਦੇ ਸੋਹਣੇ ਵਾਲੀਆ ਗੱਭਰੂ ਵਧਿਆ ਹੋਇਆ, ਉੱਤਮ ਸਿੰਘ ਗੋਲੀ ਮਾਰੀ, ਆਹ ਮਾਰੀ ਸਿੱਧਾ ਵਿੱਚ ਦਿਲ ਦੇ ਵੀ, ਪਿਸਟਲ ਤਾਂ ਮਿਲਣ ਬਾਜ਼ਾਰੋਂ, ਆਹ ਜਿਗਰੇ ਨਾ ਮਿਲਦੇ ਵੀ, ਪਿਸਟਲ ਨਾ ਮਿਲਣ ਬਾਜ਼ਾਰੋਂ, ਜਿਗਰੇ ਨਾ ਮਿਲਦੇ ਵੀ। ਪਰ ਸਾਹਮਣੇ, ਸਾਹਮਣੇ ਲੱਗਿਆ ਹੋਇਆ ਜ਼ੋਰ, ਗਵਾਂਢ ਪਿੰਡ, ਇੱਕ ਪਾਸੇ ਟਾਰੀ ਤੇ ਦੂਸਰੇ ਪਾਸੇ ਕਹਿੰਦੇ ਸੋਹਣੇ ਵਾਲਾ ਹੈ। ਵਾਹ ਹੁਣ ਗੱਭਰੂਆ, ਦਿਲ ਖੁਸ਼ ਕਰਤਾ। ਆਹ ਕਹਿੰਦੇ ਦਿਲ ਖੁਸ਼ ਕਰਤਾ, ਸਾਰਾ ਮੇਲਾ ਲੁੱਟ ਗਿਆ। ਬਾਬਾ ਗੁਰਮੁਖ ਸਿੰਘ ਗਿਰਜੀ ਵੀ ਹੱਸਦੇ ਆ, ਆਹ ਕਹਿੰਦੇ ਬਾਬਾ ਬਲਕਾਰ ਸਿੰਘ ਜਥੇਦਾਰ ਵੀ ਉਹ ਹੱਸਦੇ ਆ ਤੇ ਬਾਬਾ ਪਿਆਰਾ ਸਿੰਘ ਜਥੇਦਾਰ ਵੀ ਹੱਸਦੇ ਆ। ਆਹ ਕਹਿੰਦੇ ਮੇਰੇ ਵੀਰੇ ਬਾਬਾ ਜੀ ਦੇ ਸਾਥੀ ਆ। ਲਓ ਸਾਹਮਣੇ ਦੇਖੀਏ, ਆਹ ਕਹਿੰਦੇ ਢਾਰੀ ਵਾਲਾ ਕਹਿੰਦੇ ਗੱਭਰੂ ਕਬੱਡੀ ਪਾ ਰਿਹਾ। ਲਓ ਚਾਰ ਨੇ, ਇੱਕ ਕੰਨੀ ਤੇ ਜਸਪਿੰਦਰ, ਆਹ ਕਹਿੰਦੇ ਗੁਰੂ ਦਾ ਖਾਲਸਾ, ਕੋਈ ਪਿੰਦਰ ਕਹਿੰਦਾ, ਆਹ ਕੋਈ ਜਸਪਿੰਦਰ ਕਹਿੰਦਾ, ਤਾੜੀਆਂ, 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 ਤਾੜੀਆਂ। ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ ਕਿ ਚੜ੍ਹੀ ਜਵਾਨੀ ਤੇ ਚੰਨ ਚੜ੍ਹਿਆ, ਕਦੇ ਨਾ ਗੁੱਝੇ ਰਹਿੰਦੇ, ਹੁਸਨ ਹੱਥਾਂ ਦੇ ਮੁੱਲ ਨਾ ਵਿਕਦਾ, ਦੁਨੀਆ ਵਾਲੇ ਕਹਿੰਦੇ, ਉਹ ਕਿਸ ਦੇ ਲੇਖੇ ਕੀ ਲਿਖ ਦਿੰਦਾ, ਰੱਬ ਜਾਣਦਾ ਆਪੇ। ਕਿ ਤਿੰਨ ਰੰਗ ਨਹੀਂ ਲੱਭਦੇ ਮੁੜ ਕੇ, ਹੁਸਨ ਜਵਾਨੀ ਤੇ ਤੀਜਾ ਮਾਪੇ। ਕਿ ਤਿੰਨ ਰੰਗ ਨਹੀਂ ਲੱਭਦੇ ਮੁੜ ਕੇ, ਹੁਸਨ ਜਵਾਨੀ ਤੇ ਤੀਜਾ ਮਾਪੇ। ਉਧਰ ਜੱਫਾ, ਉਧਰ ਜੱਫਾ, ਉਧਰ ਜੱਫਾ, ਉਧਰ ਜੱਫਾ, ਉਧਰ ਜੱਫਾ, ਜੱਫੇ ਦੇ ਜੱਫਾ, ਠਾ ਠਾ ਜੱਫਾ, ਆਓ ਜੱਫੇ ਦੇ ਜੱਫਾ, ਠਾ ਠਾ ਜੱਫਾ। ਉਹ ਕਬੱਡੀ ਅੱਪਣ ਦੀਆਂ ਟੀਮਾਂ ਕਾਂਗਾ ਤੇ ਕਹਿੰਦੇ ਫਰੀਦਕੋਟ, ਇਹ ਵੀ ਕਹਿੰਦੇ ਤਿਆਰੀ ਖਿੱਚ ਕੇ ਆਪਣੇ ਆਪ ਨੂੰ ਵਾਰਮ ਅਪ ਕਰ ਲੈਣ, ਕਿਉਂਕਿ ਇਸ ਤੋਂ ਬਾਅਦ ਕਹਿੰਦੇ ਚੋਟੀ ਦਾ ਮੁਕਾਬਲਾ ਹੋਣਾ। ਆਓ ਕਹਿੰਦੇ ਰਾਣੀ ਵਾਲੇ ਪਿੰਡ ਦਾ ਨਿਰਵੈਰ ਕੋਨੀ ਵੀ ਅੱਜ ਕਿਸੇ ਗੱਲ ਨਾਲ ਪੁੱਜਿਆ, ਆਓ ਕਹਿੰਦੇ ਕਿਸੇ ਗੱਲ ਨਾਲ ਪੁੱਜਿਆ। ਉਧਰਲੇ ਪਾਸੇ ਸਾਡੇ ਸਤਿਕਾਰਯੋਗ ਸਰਦਾਰ ਗੁਰਦੇਵ ਸਿੰਘ ਫੌਜੀ ਸਾਹਿਬ, ਦਾਸ ਦੇ ਲਈ ਬਹੁਤ ਸਾਰਾ ਮਾਣ ਸਨਮਾਨ, ਦਿਲੋਂ ਧੰਨਵਾਦ। ਸਰਦਾਰ ਗੁਰਦੇਵ ਸਿੰਘ ਫੌਜੀ ਪਿੰਡ ਸੋਹਣੇ ਵਾਲਾ ਉਚੇਚੇ ਤੌਰ ਤੇ ਸਨਮਾਨ ਕਰਦੇ, ਦਿਲੋਂ ਧੰਨਵਾਦ। ਲਓ ਸਾਹਮਣੇ, ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ ਕਿ ਸਾਰਾ ਮੇਲਾ ਤੂੰ ਲੁੱਟਿਆ, ਤੈਨੂੰ ਕਿਸੇ ਨੇ ਲੁੱਟ ਲੈਣਾ। ਹਾਂ, 30 ਸੈਕਿੰਡ ਦੀ ਆ, ਸਹੀ ਗੱਲ ਆ, ਬਾਪੂ ਜੀ ਕਿਸੇ ਗੱਲ ਨਾਲ ਹੀ ਖੜਾਏ ਆ। ਲਓ ਸਾਹਮਣੇ, ਕਿਆ ਬਾਤ ਹੈ। ਆਹ ਕਹਿੰਦੇ ਮੇਰੇ ਵੀਰੋ ਬਰਾਜੋ ਹੈ, ਇਹ ਕਹਿੰਦੇ ਅਟਾਰੀ ਪਿੰਡ। ਆਓ ਕਹਿੰਦੇ ਆਕਾਸ਼ ਕਹਿੰਦੇ ਕਬੱਡੀ ਪਾ ਕੇ ਆਓ ਲੱਖਾਂ ਦਾ ਨੰਬਰ ਆਪਣੀ ਟੀਮ ਦੇ ਖਾਤੇ ਦੇ ਵਿੱਚ ਜੋੜਦਾ। ਲਓ ਸਾਹਮਣੇ ਦੇਖੀਏ, ਆਓ ਕਹਿੰਦੇ ਵਿੱਕੀ ਕਹਿੰਦੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਇੱਕ ਹਰੀਕੇ ਕਲਾਂ ਵਾਲੇ ਵਿੱਕੀ ਦੀ ਗੱਲਾਂ, ਆਹ ਇੱਕ ਖਾਰੇ ਵਾਲੇ ਵਿੱਕੀ ਦੀਆਂ ਗੱਲਾਂ। ਆਹ ਕਹਿੰਦੇ ਅਟਾਰੀ ਪਿੰਡ ਦਾ ਵਿੱਕੀ ਹੈ, ਆਹ ਕਹਿੰਦੇ ਮੇਰੇ ਵੀਰੋ ਜ਼ਿਲ੍ਹੇ ਮੁਕਤਸਰ ਦਾ ਪਿੰਡ, ਆਹ ਅਟਾਰੀ ਪਿੰਡ। ਪਰ ਦੂਸਰੇ ਪਾਸੇ ਸਾਰਿਆਂ ਨੂੰ ਆਸ਼ੀਰਵਾਦ ਦਿੰਦੇ ਹੋਏ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਬਾਬਾ ਬਲਕਾਰ ਜੀ, ਬਾਬਾ ਪਿਆਰਾ ਜੀ ਅਤੇ ਬਾਬਾ ਗੁਰਮੁਖ ਸਿੰਘ ਜੀ, ਇਸ ਮੇਲੇ ਦੀ ਉਹਨਾਂ ਦੇ ਨਾਲ ਸ਼ਾਨ ਵਧਾਉਣ ਦੇ ਲਈ ਉਚੇਚੇ ਤੌਰ ਤੇ ਪੁੱਜੇ ਹੈ। ਆਓ ਇੱਕ ਫੋਟੋ ਆਪਾਂ ਕਰੀਏ ਜ਼ਰੂਰ ਫੋਨ ਦੇ ਵਿੱਚ, ਕਿਉਂਕਿ ਯਾਦਗਾਰ ਲਈ ਸਾਂਭ ਕੇ ਰੱਖ ਲੈ। ਫੋਟੋ ਪ੍ਰਭੂਆਂ ਦੀ ਵਕਤ ਬੀਤਿਆ ਸ਼ੀਸ਼ੇ ਕਦੇ ਵਿਖਾਉਂਦੇ ਨਹੀਂ ਹੁੰਦੇ। ਆਓ, ਆਓ ਯਾਰ, ਆਪਾਂ ਇੱਕ ਸਨੈਪ, ਕਿਉਂਕਿ ਹਰ ਸਾਲ ਪਿੰਡ ਲੱਧੂ ਵਾਲਾ ਸਾਰਾ ਹੀ ਨਗਰ ਇਕੱਤਰ ਹੋ ਕੇ ਜੋ ਮੈਚ ਹੈ, ਮੇਲਾ ਖੁਸ਼ੀ ਦਾ ਦਿਹਾੜਾ ਹੈ, ਬੜਾ ਪਾਵਨ ਤੇ ਪਵਿੱਤਰ ਦਿਹਾੜਾ। 365 ਦਿਨਾਂ ਬਾਅਦ, 12 ਮਹੀਨਿਆਂ ਬਾਅਦ ਇਹ ਦਿਨ ਆਉਂਦਾ। ਇਸ ਦਿਨ ਦਾ ਹਰੇਕ ਨੂੰ ਬੇਸਬਰੀ ਦੇ ਨਾਲ ਇੰਤਜ਼ਾਰ ਹੁੰਦਾ ਹੈ। ਆਜੋ ਬਾਬਾ ਜੀ, ਤੁਸੀਂ ਵੀ ਆਜੋ।
DELHI CRIME NATIONAL NEWS, नज़र सब पर।